ਪਿਆਰ ਭਰੀ ਸਤਿ ਸ੍ਰੀ ਅਕਾਲ ਫੇਸਬੁੱਕ, ਯੂਟਿਊਬ ਵਾਲਿਆਂ ਨੂੰ। ਕਿਸੇ ਨੇ ਐਡ ਲਾਉਣੀ ਤਾਂ ਵੀ ਪੋਸਟਰ ਤੇ ਆਪਣਾ ਨੰਬਰ ਚੱਲੀ ਜਾਂਦਾ, ਪੰਜ ਤੋਂ ਸੱਤ ਫੋਟੋਆਂ ਭੇਜ ਦਿਆ ਕਰੋ। ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ, ਚੈਨਲ ਸਬਸਕ੍ਰਾਈਬ ਕਰ ਦਿਆ ਕਰੋ। ਵੀਰੇ, ਲਾਈਕ ਜ਼ਰੂਰ ਕਰ ਦਿਆ ਕਰੋ। ਤੁਸੀਂ ਵੀਡੀਓ ਵੇਖ ਲੈਂਦੇ ਆ, ਵੀਡੀਓ ਵੇਖ ਕੇ ਉੱਠ ਜਾਂਦੇ, ਲਾਈਕ ਨਹੀਂ ਕਰਦੇ। ਭਰਾ ਬਣ ਕੇ ਲਾਈਕ ਕਰ ਦਿਆ ਕਰੋ। ਆਪਾਂ ਇੱਕੇ ਵੀਰ ਦੇ ਅੱਠ ਤੋਂ ਨੌ ਚੀਜ਼ਾਂ ਲੈ ਕੇ ਆਏ ਆ। ਏਰੀਆ ਲੁਧਿਆਣਾ ਵੀਰ ਦਾ ਜ਼ਿਲ੍ਹਾ, ਉੱਥੇ ਪਿੰਡ ਆ ਕੋਲੇ ਹੀ ਆ ਲੁਧਿਆਣੇ ਦੇ। 18 7 ਦਾ ਟਰਾਲਾ ਵੀਰੇ, ਬਿਲਕੁਲ ਨਵਾਂ, 2025 ਮਾਡਲ ਆ। ਨਵੇਂ ਟਾਇਰ ਚੜ੍ਹੇ ਵੇ ਟਰਾਲੇ ਦੇ ਤੇ ਜਮਾਂ ਨਵੇਂ ਚੜ੍ਹੇ ਵੇ ਆ ਟਾਇਰ। 18 7 ਦਾ ਟਰਾਲਾ, ਹੈਵੀ ਤੋਂ ਭਾਰਾ ਟਰਾਲਾ ਬਣਿਆ ਵਾ। 40 ਕੁਆਂਟਲ ਦੇ ਨੇੜੇ ਤੇ ਟਰਾਲਾ ਬਣਿਆ ਵਾ ਇਹ ਤਾਰਾ ਸਿੰਘ ਬਲੱਗੇ ਦਾ। ਕਿਸੇ ਵੀਰ ਭਾਈ ਨੇ ਲੈਣਾ ਵੀਰ ਨਾਲ ਸੰਪਰਕ ਕਰ ਸਕਦੇ। ਲਾਈਟਾਂ ਸ਼ਾਈਟਾਂ ਲੱਗੀਆਂ ਵਾਂ, 10 ਇੰਚੀ ਗਾਡਰ ਆ, ਦੂਰੀ ਵੇਰ ਕੈਂਚੀਆਂ ਬਣਾ ਕੇ ਥੱਲੇ ਫੇਰ ਲਾਈਆਂ। ਵੀਲ ਕਵਰ ਚੜ੍ਹੇ ਵੇ ਆ, ਨਵੇਂ ਟਾਇਰ ਆ, 36 30 ਮਗਰ ਟਰਾਲਾ ਪੈਂਦਾ। 51 ਇੰਚ ਦੀ ਆ, 55 ਇੰਚ ਮੱਛੀ ਹੁੱਕ ਆ ਇਹਦੀ। 18 7 ਦਾ ਟਰਾਲਾ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ ਆ। ਏਰੀਆ ਲੁਧਿਆਣਾ ਤੇ ਬਹੁਤ ਵਧੀਆ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ ਵੀਰ ਸੰਪਰਕ ਕਰ ਲਓ। ਕੋਕਾ ਪੀ ਟਰਾਲਾ ਤੇ 10 ਨਟੀ ਹੱਬ ਆ, ਰੇਲ ਦਾ ਹਿੱਸਾ ਤੇ 55 ਇੰਚ ਦੀ ਹੁੱਕ ਆ ਮੱਛੀ, 5-4 ਇੰਚੀ ਮੋਟੀ ਆ ਤੇ ਰੱਸੇ ਕਸਣ ਵਾਲਾ ਲੱਗਿਆ ਵਾ। ਤੇ ਰੇਟ ਦੀ ਗੱਲ ਕਰੀਏ, ਰੇਟ ਹੈਗਾ 5,60,000, 5,60,000। ਏਰੀਆ ਲੁਧਿਆਣਾ ਵੀਰ ਦਾ। ਨਵੇਂ ਟਾਇਰ ਚੜ੍ਹੇ ਵੇ ਟਰਾਲੇ ਨੂੰ, ਟੂਕੇ ਦਾ ਰੰਗ ਕੀਤਾ ਵਾ। ਕਿਸੇ ਵੀਰ ਭਾਈ ਨੇ ਲੈਣਾ ਵੀਰ ਨਾਲ ਸੰਪਰਕ ਕਰ ਸਕਦੇ ਆ। ਜਮਾਂ ਕੋਕਾ ਪੀਸ ਟਰਾਲਾ, ਹੈਵੀ ਤੋਂ ਭਾਰਾ ਟਰਾਲਾ ਬਣਿਆ ਵਾ। ਸਾਰੀ ਜਾਣਕਾਰੀ ਦੇਣੀ, ਫੋਨ ਲਾ ਕੇ ਲੈ ਸਕਦੇ। ਕੋਕਾ ਪੀਸ ਟਰਾਲਾ, ਹੈਵੀ ਤੋਂ ਭਾਰਾ ਟਰਾਲਾ। ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰੋ। 16 7 ਦਾ ਟਰਾਲਾ ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ ਆ। 2022 ਮਾਡਲ ਆ, ਟਾਇਰ ਹੈਗੇ 70 ਤੋਂ 75 ਪੈਸੇ। ਬਹੁਤ ਵਧੀਆ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ ਵੀਰ ਨਾਲ ਸੰਪਰਕ ਕਰ ਲਓ। ਬਿਨਾਂ ਲਿਫਟ ਤੋਂ ਟਰਾਲਾ 16 7 ਦਾ, ਜੋ ਹੈਵੀ ਤੋਂ ਭਾਰਾ ਟਰਾਲਾ ਬਣਿਆ ਵਾ। ਏਰੀਆ ਲੁਧਿਆਣਾ ਇਹ ਵੀ ਵੀਰ ਦਾ। 10 ਨਟੀ ਹੱਬ ਆ, ਰੇਲ ਦਾ ਹਿੱਸਾ ਤੇ 10 ਇੰਚੀ ਗਾਡਰ, ਦੂਰੀ ਵੇਰ ਫੇਰ ਕੈਂਚੀਆਂ ਬਣਾ ਕੇ ਲਾਈਆਂ ਹੋਈਆਂ। 51 ਇੰਚ ਮੱਛੀ ਹੁੱਕ ਆ ਇਹਦੀ, 51 ਇੰਚ, ਉਹਦੀ 55, ਇਹਦੀ 51। ਰੇਟ ਦੀ ਗੱਲ ਕਰੀਏ, 3,55,000 ਰੁਪਈਆ ਰੇਟ ਮੰਗਦੇ ਆ। ਵਧੀਆ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ ਵੀਰਾਂ ਸੰਪਰਕ ਕਰ ਸਕਦੇ ਆ। 3.5 ਫੁੱਟ ਬੈੱਡ ਹੈ ਇਹਦਾ, 3 ਫੁੱਟ ਕਹਿਣਾ ਜੀ, ਤਿੰਨ ਨਹੀਂ ਢਾਈ ਹੋਊਗਾ ਇਹਦਾ, 2.5 ਫੁੱਟਾ ਬੈੱਡ ਆ। ਕਿਸੇ ਵੀਰ ਭਾਈ ਨੇ ਲੈਣਾ ਵੀਰਾਂ ਸੰਪਰਕ। 2.25 ਫੁੱਟ ਵਾੜ ਆ, 10 ਨਟੀ ਹੱਬ ਆ, ਰੇਲ ਦਾ ਹਿੱਸਾ। ਕੋਕਾ ਪੀਸ ਟਰਾਲਾ ਬਹੁਤ ਕਰ ਲਓ, ਕਿਸੇ ਵੀਰ ਭਾਈ ਨੇ ਲੈਣਾ ਵੀਰਾਂ ਸੰਪਰਕ ਕਰ ਸਕਦੇ ਆ। ਉਹ ਟਰਾਲੇ ਦੀ, ਪਹਿਲੇ ਟਰਾਲੇ ਦੀ ਗੱਲ ਕਰੀਏ, 300 ਕੁਆਂਟਲ ਦੀ ਗਰੰਟੀ ਦਿੰਦੇ ਆ। ਨਵੇਂ ਟਾਇਰ ਚੜ੍ਹੇ ਵੇ ਟਰਾਲੇ ਦੇ ਪਹਿਲੇ ਦੇ, 18 ਫੁੱਟੇ ਦੇ ਆ। 16 ਫੁੱਟਾ ਟਰਾਲਾ ਇੱਕੇ ਵੀਰ ਕੋਲੇ ਹੀ ਆ ਸਾਰੇ ਸੰਦ। ਕਿਸੇ ਵੀਰ ਭਾਈ ਨੇ ਲੈਣਾ ਵੀਰ ਨਾਲ ਸੰਪਰਕ ਕਰ ਲਓ। ਮਾਡਲ ਵੀ ਦੱਸਾਂਗੇ, ਰੇਟ ਵੀ ਦੱਸਾਂਗੇ। ਸਾਰੇ ਵੀਡੀਓ ਵੇਖੋ, ਸਕਿੱਪ ਨਾ ਕਰੋ। 16 7 ਦਾ ਟਰਾਲਾ, 10 ਨਟੀ ਹੱਬ ਆ, 10 ਇੰਚੀ ਦਾ ਗੱਟ ਆ, 51 ਇੰਚ ਹੁੱਕ ਆ, 22 ਮਾਡਲ ਆ, ਰੇਟ ਹੈਗਾ 3,55,000। 2.5 ਫੁੱਟਾ ਬੈੱਡ ਆ, ਉੱਤੇ ਤਰਪਾਲ ਪਾਉਣ ਵਾਲਾ ਲਾਇਆ ਵਾ। ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ ਆ। ਕੋਕਾ ਪੀਸ ਟਰਾਲਾ, ਹੈਵੀ ਤੋਂ ਭਾਰਾ ਟਰਾਲਾ ਬਣਿਆ ਹੋਇਆ ਇਹ ਵੀ। ਸਾਰੀ ਵੀਡੀਓ ਵੇਖੋ, ਸਕਿੱਪ ਨਾ ਕਰਿਓ। ਲੈ ਰੇਟ ਵੀ ਦੱਸਾਂਗੇ, ਮਾਡਲ ਵੀ ਦੱਸਾਂਗੇ। 13 ਮਾਡਲ ਆ, ਇੰਜਣ ਗੇਅਰ ਦਾ ਓਕੇ ਆ। ਸੋਨਾਲੀਕਾ R 750, tyre ਹੈਗੇ ਆ ਇਹਦੇ 40 ਤੋਂ 50 ਪੈਸੇ ਟਾਇਰ ਆ। ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ ਆ। ਕੋਕਾ ਪੀਸ ਟਰੈਕਟਰ ਆ, ਸਾਈਡ ਗੇਅਰ ਆ, 2013 ਮਾਡਲ ਆ, ਇੰਜਣ ਗੇਅਰ ਦਾ ਓਕੇ ਆ ਬਿਲਕੁਲ। ਹੁੱਕ ਹੁੱਕ ਵਧੀਆ ਲੱਗੀ ਆ ਤੇ ਕਿਸੇ ਵੀਰ ਭਾਈ ਨੇ ਲੈਣਾ ਵੀ ਸੰਪਰਕ ਕਰ ਸਕਦੇ। ਚਿੱਪ ਵਾਲੀ ਕਾਪੀ, ਸਰਕਾਰੀ ਪਲੇਟਾਂ ਲੱਗੀਆਂ, ਸਾਰਾ ਕੁਛ ਪੰਜਾਬ ਨੰਬਰ ਆ, ਇੰਜਣ ਗੇਅਰ ਦਾ ਓਕੇ ਆ। ਰੇਟ ਦੀ ਗੱਲ ਕਰੀਏ, 3,80,000 ਰੁਪਈਆ ਰੇਟ ਆ। 2013 ਮਾਡਲ ਆ, ਏਰੀਆ ਲੁਧਿਆਣਾ। ਇੱਕੇ ਵੀਰ ਕੋਲੇ ਸਾਰੇ ਸੰਦ ਆ। ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ। ਰੇਟ, ਮਾਡਲ ਸਭ ਕੁਝ ਦੱਸਾਂਗੇ। ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਲਓ। ਸੋਨਾਲੀਕਾ ਟਰੈਕਟਰ, ਇੰਜਣ ਗੇਅਰ ਦਾ ਪੂਰਾ ਓਕੇ ਆ। ਵੀਰਾਂ ਨੇ ਵਾਹ ਕੇ ਲੈ ਸਕਦੇ ਆ। ਬਹੁਤ ਵਧੀਆ ਟਰੈਕਟਰ ਆ ਤੇ ਬਹੁਤ ਕੋਕਾ ਪੀਸ ਆ ਹੈ ਤੇ ਇੰਜਣ ਗੇਅਰ ਦਾ ਪੂਰਾ ਓਕੇ, ਨੀਰਾ ਹੀ ਟਰੈਕਟਰ, ਕਿਤੋਂ ਰੰਗ ਪੇਂਟ ਕਿਸੇ ਦਾ ਨਹੀਂ ਵੱਜਿਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਹੋ। ਵੀਰ ਕੋਲ ਸਾਰੀ ਵੇਖੋ। ਫਾਰਮ ਟਰੈਕ 60, 2005 ਮਾਡਲ ਆ, ਇੰਜਣ ਗੇਅਰ ਦਾ ਓਕੇ ਆ, ਟਾਇਰ 70 ਤੋਂ 75 ਪੈਸੇ ਆ। ਬਹੁਤ ਵਧੀਆ ਟਰੈਕਟਰ, ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ ਆ। ਡੈਕ ਸ਼ੈਕ ਲੱਗਿਆ ਵਾ, ਆਲੂ ਪੱਟਣ ਵਾਲੀ ਮਸ਼ੀਨ ਆ ਨਾਲ, ਉਹ ਪਤਾ ਨਹੀਂ ਦੇਣੀ ਤੇ ਨਹੀਂ ਦੇਣੀ, ਨਾਲ ਹੀ ਆ। ਇਹ ਤੁਸੀਂ ਫੋਨ ਲਾ ਕੇ ਪੁੱਛ ਸਕਦੇ ਆ। ਰੇਟ ਦੀ ਗੱਲ ਕਰਾਂ, 2 ਲੱਖ 5, 2005 ਮਾਡਲ, ਇੰਜਣ ਗੇਅਰ ਦਾ ਓਕੇ ਆ, ਨੀਰਾ ਹੀ ਟਰੈਕਟਰ ਆ, ਕੋਈ ਪੇਂਟ ਸ਼ੇਂਟ ਨਹੀਂ ਹੋਇਆ। ਟਾਇਰ ਹੈਗੇ 70 ਤੋਂ 75 ਪੈਸੇ, ਵਧੀਆ ਲਾਈਟਾਂ ਸ਼ਾਈਟਾਂ ਲੱਗੀਆਂ, ਸੈਲਫ ਸਟਾਰਟ, ਇੰਜਣ ਗੇਅਰ ਦਾ ਓਕੇ ਆ। ਰੇਟ ਦੀ ਗੱਲ ਕਰੀਏ, ਰੇਟ ਹੈਗਾ 2,75,000, 2,75,000, 2,75,000। ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਲਓ। ਏਰੀਆ ਲੁਧਿਆਣਾ, ਇੱਕੇ ਵੀਰ ਕੋਲ ਸਾਰੇ ਸੰਦ, ਸਾਰੇ ਸਕਿੱਪ ਨਾ ਕਰੋ ਵੀਡੀਓ। ਤੇ ਬਹੁਤ ਵਧੀਆ ਟਰੈਕਟਰ ਆ, ਮਾਡਲ ਰੇਟ ਹਰ ਇੱਕ ਚੀਜ਼ ਦਾ ਦੱਸਾਂਗੇ। ਤੇ 2005 ਮਾਡਲ, ਰੇਟ ਦੀ ਗੱਲ ਕਰੀਏ, ਦੇਗਾ 2,75,000, ਇੰਜਣ ਗੇਅਰ ਦਾ ਓਕੇ, ਟਰੈਕਟਰ ਬਹੁਤ ਵਧੀਆ, ਮਰਗਾੜ ਸ਼ਗਾੜ ਨਵੇਂ ਲੱਗੇ ਹੋਏ ਆ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ। ਅਰਜਨ ਟਰੈਕਟਰ ਆ 555, 2018 ਮਾਡਲ ਆ, ਇੰਜਣ ਗੇਅਰ ਦਾ ਓਕੇ ਆ। ਸਰਕਾਰੀ ਝੰਡਾ ਲੱਗਿਆ ਵਾ ਉੱਤੇ। ਬਹੁਤ ਵਧੀਆ ਟਰੈਕਟਰ, ਕਿਸੇ ਵੀਰ ਭਾਈ ਨੇ ਲੈਣਾ ਵੀ ਸੰਪਰਕ ਕਰ ਸਕਦੇ ਆ। ਦੂਜੀ ਛਤਰੀ ਲੱਗੀ ਵੀ ਹੈ ਕੱਪੜੇ ਵਾਲੀ, ਇੰਜਣ ਗੇਅਰ ਦਾ ਓਕੇ, ਟਾਇਰ ਨਵੇਂ 80 ਤੋਂ 90 ਪੈਸੇ। ਬਹੁਤ ਵਧੀਆ ਟਰੈਕਟਰ 555 ਅਰਜਨ। ਤੇ ਰੇਟ ਦੀ ਗੱਲ ਕਰੀਏ, ਰੇਟ ਹੈਗਾ 4,80,000, 4,80,000। ਟਾਇਰ ਵੇਖ ਸਕਦੇ ਆ, ਪੂਰੀ ਗੁੱਡੀ ਖੜ੍ਹੀ ਆ, ਨਵੇਂ ਟਾਇਰ 80 ਤੋਂ 90 ਪੈਸੇ। ਕਿਤੋਂ ਮਰਗਾੜ ਸ਼ਗਾੜ ਗਲੇ ਨਹੀਂ, ਨਾਲ ਦਾ ਪੇਂਟ ਸ਼ੇਂਟ ਆ। ਬਹੁਤ ਘੱਟ ਟਰੈਕਟਰ ਚੱਲਿਆ ਵਾ, ਸਿਰਫ ਹੀ 10-12 ਕਿੱਲਿਆਂ ਦੀ ਵਾਹੀ ਦੀ ਵੀਰ ਦੀ। ਏਰੀਆ ਲੁਧਿਆਣਾ, ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ ਆ। ਇੰਜਣ ਗੇਅਰ ਦਾ ਓਕੇ ਟਰੈਕਟਰ, ਛਤਰੀ ਛਤਰੀ ਲੱਗੀ ਵੀ ਹੈ, ਬਹੁਤ ਵਧੀਆ ਟਰੈਕਟਰ ਆ। ਤੇ ਸਾਰੀ ਜਾਣਕਾਰੀ ਜਿਹੜੀ ਫੋਨ ਲਾ ਕੇ ਲੈ ਸਕਦੇ ਆ। ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ ਵੀਰ ਬਣ ਕੇ।
475 ਟਰੈਕਟਰ ਆ, DI 2002 model ਆ, 2002 ਮਾਡਲ ਆ। ਇੰਜਣ ਗੇਅਰ ਦਾ ਓਕੇ ਆ, ਨਾਲ ਦਾ ਪੇਂਟ ਸ਼ੇਂਟ ਆ, ਕਿਤੋਂ ਪੇਂਟ ਨਹੀਂ ਹੋਇਆ ਟਰੈਕਟਰ ਨੂੰ। ਤੇ ਟਾਇਰ ਹੈਗੇ 75 ਪੈਸੇ ਚਾਰੇ ਟਰੈਕਟਰ ਦੇ। ਇੰਜਣ ਗੇਅਰ ਦਾ ਪੂਰਾ ਓਕੇ ਆ। ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ ਆ। ਬਹੁਤ ਵਧੀਆ ਟਰੈਕਟਰ ਆ ਤੇ ਵੀਡੀਓ ਸਾਰੀ ਡਾਵਰ ਸ਼ਾਵਰ, ਡੰਡਾ ਸ਼ੰਡਾ ਸਭ ਨਾਲ ਦੇਣਗੇ, ਡੰਡਾ ਫੱਟੀ ਨਾਲ ਦੇਣਗੇ, ਛਤਰੀ ਲੱਗੀ ਵੀ ਹੈ ਟਰੈਕਟਰ ਨੂੰ। ਰੇਟ ਦੀ ਗੱਲ ਕਰੀਏ, ਰੇਟ ਹੈਗਾ 2,75,000, 2,75,000, 2,75,000। 2002 ਮਾਡਲ ਆ, ਇੰਜਣ ਗੇਅਰ ਦਾ ਪੂਰਾ ਓਕੇ ਆ ਟਰੈਕਟਰ। ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ ਆ। ਏਰੀਆ ਲੁਧਿਆਣਾ, ਇੱਕੇ ਵੀਰ ਕੋਲੇ ਖੜ੍ਹੇ ਆ ਟਰੈਕਟਰ ਸਾਰੇ ਸੰਦ। ਕਿਸੇ ਵੀਰ ਭਾਈ ਨੇ ਲੈਣੇ ਹੋਣ, ਵੀਰ ਨਾਲ ਸੰਪਰਕ ਕਰ ਸਕਦੇ ਆ। ਬਹੁਤ ਵਧੀਆ ਟਰੈਕਟਰ ਆ, 475, ਪੱਕੇ ਟਾਇਰ ਆ। ਵੀਡੀਓ ਸਾਰੀ ਵੇਖੋ, ਸਕਿੱਪ ਨਾ। 555 ਅਰਜਨ ਇਸੇ ਵੀਰ ਕੋਲੇ, ਇੰਜਣ ਗੇਅਰ ਦਾ ਓਕੇ ਆ, 2013 ਮਾਡਲ ਆ, ਟਰੈਕਟਰ ਬਹੁਤ ਵਧੀਆ। ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ ਆ। ਇੰਜਣ ਗੇਅਰ ਦਾ ਪੂਰਾ ਓਕੇ ਆ ਤੇ ਡਾਵਰ ਫੱਟੀ ਨਾਲ ਆ, ਸਭ ਕੁਝ ਨਾਲ ਦੇਣਗੇ। ਫੁੱਲ ਹੈਵੀ ਫੱਟੀ ਮੋਟੀ ਆ ਤੇ ਟਰੈਕਟਰ ਬਹੁਤ ਵਧੀਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ। ਕੋਕਾ ਪੀਸ ਟਰੈਕਟਰ ਆ। ਸਾਰੀ ਜਾਣਕਾਰੀ ਲੈਣੀ, ਫੋਨ ਲਾ ਕੇ ਸਕਦੇ ਆ। ਰੇਟ ਦੀ ਗੱਲ ਕਰੀਏ, 4,20,000 ਰੁਪਈਆ ਰੇਟ ਆ, 4,20,000 ਰੁਪਏ ਰੇਟ ਆ। ਫੱਟੀ ਡਾਵਰ ਵੇਖ ਲਓ ਕਿੰਨੀ ਮੋਟੀ ਆ। ਇੰਜਣ ਗੇਅਰ ਦਾ ਪੂਰਾ ਓਕੇ ਟਰੈਕਟਰ, 2013 ਮਾਡਲ ਆ। ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਬਹੁਤ ਵਧੀਆ ਟਰੈਕਟਰ ਆ। ਵੀਰ ਕੋਲ ਸਾਰੀ ਵੇਖੋ, ਸਕਿੱਪ ਨਾ ਕਰਿਓ ਵੀਰ ਬਣ ਕੇ। ਕੋਕਾ ਪੀਸ ਟਰੈਕਟਰ ਹੈ, ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ ਆ। ਇੰਜਣ ਗੇਅਰ ਦਾ ਪੂਰਾ ਵਧੀਆ ਟਰੈਕਟਰ ਆ, ਟਾਇਰ ਹੈਗੇ ਆ 80 ਤੋਂ 90 ਪੈਸੇ। ਕੋਕਾ ਪੀਸ ਟਰੈਕਟਰ ਆ। ਅੱਗੇ ਹੜੰਬਾ ਵਿਖਾਉਣੇ ਤੁਹਾਨੂੰ, ਵੀਡੀਓ ਸਾਰੀ ਵੇਖੋ। ਬਹੁਤ ਵਧੀਆ ਹੜੰਬਾ, ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ ਆ। ਦਾਣੇ ਵਿੱਚ ਪਾਉਂਦਾ ਟਰਾਲੀ ਦੇ, ਉਹ ਵੀ ਲੱਗਿਆ ਵਾ ਤੇ ਨਵੇਂ ਮਾਡਲ 'ਚ ਹੜੰਬਾ ਤੇ ਤਿੰਨ ਬੈਲਟਾਂ ਸ਼ੈਲਟਾਂ ਪਾਈਆਂ ਤੇ 29 ਇੰਚ ਦਾ ਹੈਗਾ ਡਰੰਮ। ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ ਆ। ਉੱਤੇ ਰੇਟ ਦੀ ਗੱਲ ਕਰੀਏ, 1,10,000 ਰੁਪਈਆ ਰੇਟ ਆ, ਮੌਕੇ 'ਤੇ ਮਾਣ ਤਾਣ ਕਰ ਦੇਣਗੇ। ਵਧੀਆ ਕੋਕਾ ਪੀਸ ਹੜੰਬਾ ਤੇ ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਜਾਲੀਆਂ ਛਾਲੀਆਂ ਜਾਂ ਛਾਨ ਨੇ ਜਾਲੀਆਂ ਦੀਆਂ ਵਧੀਆ ਪਏ ਆ, ਫੱਟਾ ਛੱਟਾ ਮਗਰ ਲੱਗਿਆ ਵਾ ਤੇ ਸਾਰੀ ਜਾਣਕਾਰੀ ਲੈਣੀ, ਫੋਨ ਲਾ ਕੇ ਲੈ ਸਕਦੇ ਆ। ਫੱਟੇ ਦੇ ਉੱਤੇ ਸਮਾਨ ਵੀ ਸੁੱਟਿਆ ਪਿਆ, ਵੇਖ ਲਓ। ਕੋਕਾ ਪੀਸ ਫੱਟਾ, ਫੱਟੀਆਂ ਲੱਗੀਆਂ ਹੋਈਆਂ ਤੇ ਲੋਹੇ ਦਾ ਫੱਟਾ ਨਹੀਂ, ਹੁਣ ਕਈਆਂ ਦੇ ਲੋਹੇ ਦਾ ਫੱਟਾ ਆਉਂਦਾ, ਇਹਦੇ ਲੱਕੜ ਦਾ ਫੱਟਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਤੇ ਵੀਡੀਓ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਚੈਨਲ ਸਬਸਕ੍ਰਾਈਬ ਕਰੋ, ਭਰਾ ਬਣ ਕੇ ਸ਼ੇਅਰ।